ਏ ਕੱਲੇ ਰਹਿ ਗਏ ਆਂ ਸੱਜਣਾ, ਕੋਈ ਗਲ ਨਾਲ ਲਾਉਂਦਾ ਏ। ਸਹੁੰ ਤੇਰੀ ਦੁੱਖ ਡਾਢੇ ਨੇ, ਕੋਈ ਦਰਦ ਵੰਡਾਉਂਦਾ ਏ। ਹੁਣ ਤੇਰੇ ਬਾਝੋਂ ਵੱਖ ਸੱਜਣਾ। ਖ਼ਵਾਜਾ ਜੀ, ਖ਼ਵਾਜਾ ਜੀ, ਖ਼ਵਾਜਾ ਜੀ, ਜੀ, ਖ਼ਵਾਜਾ ਜੀ, ਮਹਾਰਾਜਾ ਜੀ, ਤੁਮ ਰਹੀ ਗਰੀਬ ਨਿਵਾਜ਼।
ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸਤਨਾਮ ਸਿੰਘ। ਇਸ ਸਮੇਂ ਸਾਡੇ ਨਾਲ ਦੋ ਨੌਜਵਾਨ ਬੈਠੇ ਨੇ, ਇੱਕ ਬਰਿੰਦਰ ਕੁਮਾਰ ਤੇ ਦੂਜੇ ਨੇ ਨਿਊ ਚੰਡੀਗੜ੍ਹ ਏਰੀਏ ਦੇ ਸਮਾਜ ਸੇਵੀ, ਨਿਊ ਚੰਡੀਗੜ੍ਹ ਵੈਲਫੇਅਰ ਸੁਸਾਇਟੀ ਦੇ ਜਨਰਲ ਸਕੱਤਰ ਕੁਲਵੰਤ ਸਿੰਘ ਖੋਖਰ। ਕੁਲਵੰਤ ਸਿੰਘ ਖੋਖਰ ਉਹ ਨਾਮ ਹੈ ਜਿਹੜੇ ਨਿਊ ਚੰਡੀਗੜ੍ਹ ਏਰੀਏ ਦੇ ਵਿੱਚ ਸਮਾਜ ਸੇਵੀ ਕੰਮਾਂ ਦੇ ਵਿੱਚ ਵਿਚਰਦੇ ਰਹਿੰਦੇ ਨੇ। ਜ਼ਿਆਦਾਤਰ ਹੈਲਥ ਤੇ ਸਿੱਖਿਆ ਨੂੰ ਲੈ ਕੇ ਉਹਨਾਂ ਨੂੰ ਪ੍ਰਫੁੱਲਤ ਕਰਨ ਲਈ ਇਲਾਕੇ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਨੇ। ਪਰ ਅੱਜ ਕੁਝ ਨਵਾਂ, ਸਮਾਜ ਸੇਵਾ ਤੋਂ ਹਟ ਕੇ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਖੋਖਰ ਸਾਹਿਬ ਦੀ ਜ਼ੁਬਾਨੀ ਸੁਣਾਂਗੇ ਇਸ ਨੌਜਵਾਨ, ਜੋ ਸਾਡੇ ਨਾਲ ਨੌਜਵਾਨ ਬਰਿੰਦਰ ਸਿੰਘ ਬੈਠਾ, ਉਹਦੇ ਬਾਰੇ, ਤੇ ਵਿਸ਼ਾ ਕੀ ਹੈ ਉਹ ਵੀ ਆਪਾਂ ਜਾਣਦੇ ਹਾਂ ਕਿ ਖੋਖਰ ਸਾਹਿਬ ਨੇ ਅੱਜ ਸਾਨੂੰ ਮੁੱਲਾਂਪੁਰ ਦੇ ਵਿੱਚ ਕਿਉਂ ਬੁਲਾਇਆ ਤੇ ਉਹ ਕਿਹੜਾ ਵਿਸ਼ਾ ਜਿਹੜਾ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਨੇ। ਖੋਖਰ ਸਾਹਿਬ, ਪਹਿਲਾਂ ਤਾਂ ਜੀ ਆਇਆਂ ਨੂੰ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ New Chandigarh Media ਦੇ ਪੱਤਰਕਾਰ ਸਤਨਾਮ ਜੀ, ਜਿਹੜੇ ਹਮੇਸ਼ਾ ਹੀ ਸੱਚ ਦੀ ਆਵਾਜ਼ ਨੂੰ ਜਿਹੜਾ ਕਿ ਉਠਾਉਂਦੇ ਰਹਿੰਦੇ ਆ।
ਖੋਖਰ ਸਾਹਿਬ, ਅੱਜ ਜਿਸ ਵਿਸ਼ੇ ਤੇ ਆਪਾਂ ਨੇ ਚਰਚਾ ਕਰਨੀ ਹੈ, ਕੀ ਵਿਸ਼ਾ ਹੈ ਤੇ ਇਸ ਨੌਜਵਾਨ ਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ ਤੁਸੀਂ, ਤੇ ਕਿਵੇਂ ਮਿਲਿਆ ਇਹ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ ਇਸ ਨੌਜਵਾਨ ਦੇ ਬਾਰੇ?
ਦੇਖੋ ਜੀ, ਜਿਵੇਂ ਕਿ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਕਿ ਦਾਸ ਫੀਲਡ ਦੇ ਵਿੱਚ ਘੁੰਮਦਾ ਹੀ ਰਹਿੰਦਾ ਹੈ ਸਮਾਜ ਸੇਵਾ ਦੇ ਖੇਤਰ ਦੇ ਵਿੱਚ। ਇਹ ਜਿਹੜੇ ਨਾਲ ਨੌਜਵਾਨ ਬੈਠੇ ਨੇ ਸ਼੍ਰੀ ਬਰਿੰਦਰ ਕੁਮਾਰ ਜੀ, ਇਹ 2019 ਦੇ ਵਿੱਚ Voice of Punjab ਦੇ ਵਿੱਚ ਪੰਜਵੇਂ ਰਾਊਂਡ ਤੱਕ ਗਏ ਸੀ।
ਠੀਕ ਹੈ।
ਅਤੇ ਮੈਨੂੰ ਇਹ ਚੰਡੀਗੜ੍ਹ ਮਿਲੇ ਅਤੇ ਇਹਨਾਂ ਨੇ ਮੈਨੂੰ ਗਾਣੇ ਸੁਣਾਏ ਅਤੇ ਮੈਨੂੰ ਇਹਨਾਂ ਦੀ ਆਵਾਜ਼ ਬਹੁਤ ਵਧੀਆ ਲੱਗੀ। ਪਰੰਤੂ ਕਈ ਘਰੇਲੂ ਮਜਬੂਰੀਆਂ ਕਰਕੇ ਇਹ ਨੌਜਵਾਨ ਜਿਹੜਾ ਹੈਗਾ ਤੰਗੀਆਂ ਤੁਰਸ਼ੀਆਂ ਕਰਕੇ ਅੱਗੇ ਨਹੀਂ ਵੱਧ ਸਕਿਆ। ਅਤੇ ਮੇਰਾ ਮਨ ਕੀਤਾ ਕਿ ਇੱਦਾਂ ਦੇ ਨੌਜਵਾਨ ਦੀ ਜਿਹੜੀ ਹੈਗੀ ਹੈ ਆਵਾਜ਼ ਨੂੰ ਅੱਗੇ ਪਹੁੰਚਾਇਆ ਜਾਵੇ, ਜਿਸ ਕਰਕੇ ਮੈਂ ਤੁਹਾਡੇ ਨਾਲ ਸੰਪਰਕ ਕੀਤਾ ਜੀ।
ਤੁਸੀਂ ਵੀ ਫੀਲਡ ਦੇ ਵਿੱਚ ਜੇ ਆਪਾਂ ਗੱਲ ਕਰੀਏ, ਪੰਜਾਬੀ ਸੱਭਿਆਚਾਰ ਲਈ ਬਹੁਤ ਕੁਛ ਲਿਖਿਆ ਹੈ, ਬਹੁਤ ਕੁਛ ਕਰ ਰਹੇ ਹੋ। ਪਿੱਛੇ ਤੁਸੀਂ ਗੁਰਬਖਸ਼ ਸ਼ੌਂਕੀ ਲਈ ਇੱਕ ਗਾਣਾ ਲਿਖਿਆ ਸੀ ਡਾਕਟਰ ਭੀਮ ਰਾਓ ਅੰਬੇਡਕਰ ਦਾ, ਵਧੀਆ ਲੋਕਾਂ ਵੱਲੋਂ ਰਿਸਪੌਂਸ ਮਿਲਿਆ ਸੀ। ਕੀ ਹੁਣ ਕੋਈ ਦਿਲ ਵਿੱਚ ਵਿਚਾਰ ਆ ਰਿਹਾ ਕਿ ਇਸ ਨੌਜਵਾਨ ਦੀ ਆਵਾਜ਼ ਸੁਣ ਕੇ ਕੁਝ ਰਿਕਾਰਡ ਕਰਾਉਣਾ ਚਾਹੁੰਦੇ ਹੋ ਤੁਸੀਂ ਆਪਣੇ ਗੀਤਾਂ ਦਾ ਇਸ ਨੌਜਵਾਨ ਦੀ ਆਵਾਜ਼ ਤੋਂ?
ਹਾਂਜੀ, ਬਿਲਕੁਲ ਜੀ। ਜਿਹੜਾ ਮੌਜੂਦਾ ਦੌਰ ਚੱਲ ਰਿਹਾ ਜਿੱਦਾਂ ਸੋਸ਼ਲ ਮੀਡੀਆ ਦੇ, ਉਹਦੇ ਵਿੱਚ ਮੌਜੂਦਾ ਦੌਰ ਦੇ ਵਿੱਚ ਇਹ ਹੈ ਕਿ ਜਿਹੜੇ ਬਹੁਤ ਹੀ ਜਿਹੜੇ ਵਧੀਆ ਗਾਉਣ ਵਾਲੇ ਹੈ, ਗਾਇਕ ਹੈ, ਗੀਤਕਾਰ ਹੈ, ਉਹ ਤੰਗੀਆਂ ਤੁਰਸ਼ੀਆਂ ਗਰੀਬੀਆਂ ਕਰਕੇ ਵਿਚਾਰੇ ਪਿੱਛੇ ਰਹਿ ਗਏ ਹੈ। ਅਤੇ ਇਸ ਨੂੰ ਗਾਇਕੀ ਨੂੰ ਅਤੇ ਗੀਤਕਾਰੀ ਨੂੰ ਜਿਹੜੇ ਜਗੀਰਦਾਰ ਲੋਕ ਹੈ, ਪੈਸੇ ਵਾਲੇ ਲੋਕ ਹੈ, ਉਹਨਾਂ ਨੇ ਪੈਸੇ ਦੇ ਜ਼ੋਰ ਨਾਲ ਇਹਨੂੰ ਹਾਈਜੈਕ ਕਰ ਲਿਆ ਹੈ। ਅਤੇ ਮੇਰੇ ਮਨ ਵਿੱਚ ਆਇਆ ਕਿ ਇਸ ਨੌਜਵਾਨ ਦੀ ਆਪਾਂ ਮਦਦ ਕਰਾਂਗੇ ਅਤੇ ਇਹਨਾਂ ਦਾ ਨਵਾਂ ਗਾਣਾ ਜਿਹੜਾ ਹੈਗਾ ਰਿਕਾਰਡ ਕਰਾ ਕੇ ਅਤੇ ਸਰੋਤਿਆਂ ਦੇ ਸਨਮੁਖ ਜਿਹੜਾ ਰੱਖਣਾ, ਇਹ ਮੇਰੇ ਦਿਲ ਦੀ ਇੱਛਾ ਹੈ।
ਅਤੇ ਹੋਰ ਇਸ ਨੌਜਵਾਨ ਬਾਰੇ ਕੁਛ ਕਹਿਣਾ ਚਾਹੁੰਦੇ ਹੋ? ਕਿਉਂਕਿ ਜੇ ਆਪਾਂ ਇਸ ਨੌਜਵਾਨ ਦੀ ਜ਼ਿੰਦਗੀ ਦੇ ਬਾਰੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕੁਝ ਮਜਬੂਰੀਆਂ ਕਾਰਨ ਇਹ ਅੱਗੇ ਨਹੀਂ ਵੱਧ ਸਕਿਆ, ਕੀ ਹੋਰ ਵੀ ਕੋਈ ਇਸ ਤਰ੍ਹਾਂ ਦੀ ਕਮੀ ਲੱਗੀ ਤੁਹਾਨੂੰ ਕਿ ਨੌਜਵਾਨ ਅੱਗੇ ਨਹੀਂ ਵੱਧ ਸਕਿਆ, ਜਾਂ ਇਹਨੇ ਕੋਈ ਹੋਰ ਵਿਸ਼ਾ ਵੀ ਦੱਸਿਆ ਹੋਵੇ?
ਨਹੀਂ, ਹਾਲੇ ਇਹਨੇ ਹੋਰ ਨਿੱਜੀ ਤੌਰ 'ਤੇ ਇਹਨੇ ਕੋਈ ਵਿਸ਼ਾ ਨਹੀਂ ਦੱਸਿਆ, ਬਸ ਇੰਨੀ ਗੱਲ ਕਰੀ ਹੈ ਕਿ ਮੈਂ ਘਰੇਲੂ ਮਜਬੂਰੀ ਕਰਕੇ ਅੱਗੇ ਨਹੀਂ ਵੱਧ ਸਕਿਆ।
ਨਿੱਜੀ ਤੌਰ 'ਤੇ।
ਬਾਕੀ ਜੋ ਨਿੱਜੀ ਗੱਲਬਾਤ ਹੈ, ਤੁਸੀਂ ਇਹਨਾਂ ਨਾਲ ਖੁਦ ਕਰ ਸਕਦੇ ਹੋ।
ਅਤੇ ਤੁਹਾਡੇ ਵੱਲੋਂ ਕਿ ਬਾਈ ਜੀ ਨਾਲ ਕਿਸ ਤਰ੍ਹਾਂ ਦਾ ਮਤਲਬ ਸਹਿਯੋਗ ਰਹੇਗਾ ਬਾਈ ਜੀ ਨੂੰ, ਜੇ ਆਪਾਂ ਅੱਜ ਆਪਣੀ ਇੰਟਰਵਿਊ ਨੂੰ ਦੇਖਦੇ ਹਾਂ, ਲੋਕਾਂ ਦੇ ਵਿੱਚ ਜਾਂ ਜੋ ਇਸ ਫੀਲਡ ਨੂੰ, ਇਸ ਲਾਈਨ ਨੂੰ ਪਸੰਦ ਕਰਦੇ ਨੇ, ਉਹ ਆਵਾਜ਼ ਇਸ ਦੀ ਸੁਣਨਗੇ ਅਤੇ ਅੱਗੇ ਵਧਣ ਲਈ ਇਹਨੂੰ ਮੌਕਾ ਦੇਣਗੇ। ਤੁਹਾਡਾ ਸਹਿਯੋਗ ਕਿਹੋ ਜਿਹਾ ਰਹੇਗਾ ਫਿਰ?
ਸਾਡਾ ਸਹਿਯੋਗ ਇਹ ਹੋਏਗਾ ਜੀ ਕਿ ਮੈਂ ਆਪਣਾ ਨਵਾਂ ਲਿਖਿਆ ਗੀਤ ਜਿਹੜਾ ਅਤੇ ਇਹਦੀ ਰਿਕਾਰਡਿੰਗ ਦਾ ਜਿੰਨਾ ਵੀ ਖਰਚਾ ਹੈ, ਮੈਂ ਮਤਲਬ ਖੁਦ ਕਰਾਂਗਾ, ਕਿਉਂਕਿ ਤੁਸੀਂ ਖੁਦ ਹੀ ਸੁਣ ਲੈਣਾ ਥੋੜ੍ਹੀ ਦੇਰ 'ਚ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਆਵਾਜ਼ ਬਹੁਤ ਹੀ ਬਾਕਮਾਲ ਹੈ।
ਸੋ ਕੁਲਵੰਤ ਸਿੰਘ ਖੋਖਰ ਜੀ ਨੇ ਸਾਨੂੰ ਜਿਵੇਂ ਦੱਸਿਆ ਕਿ ਨੌਜਵਾਨ ਕਿਤੇ ਸਮਾਜ ਸੇਵਾ ਦੇ ਕੰਮ ਕਰਦਿਆਂ ਵਿਚਰਦਿਆਂ ਹੋਇਆਂ ਇਹ ਮਿਲਿਆ ਸੀ। ਵਰਿੰਦਰ ਸਿੰਘ ਸਾਡੇ ਨਾਲ ਹੈ। ਵਰਿੰਦਰ ਸਿੰਘ, ਪਹਿਲਾਂ ਤਾਂ ਆਪਣਾ ਪਿਛੋਕੜ ਦੱਸੋ ਤੁਹਾਡਾ, ਰਹਿੰਦੇ ਕਿੱਥੇ ਹੋ ਅਤੇ ਮਾਤਾ ਪਿਤਾ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਭਾਅ ਜੀ। ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਭਾਅ ਜੀ ਇਹਨਾਂ ਨੇ। ਮੈਂ ਜੀ ਚੰਡੀਗੜ੍ਹ 7 ਸੈਕਟਰ ਦਾ ਰਹਿਣ ਵਾਲਾ ਜੀ। ਮੇਰੇ ਫਾਦਰ ਐਕਸਪਾਇਰ ਹੋ ਚੁੱਕੇ ਹੈ ਜੀ।
ਠੀਕ ਹੈ।
2004 'ਚ ਐਕਸਪਾਇਰ ਹੋ ਗਏ ਸੀਗੇ ਮੇਰੇ ਫਾਦਰ, ਅਤੇ ਹੁਣ ਮੇਰੇ ਮੰਮਾ ਗੌਰਮੈਂਟ ਜੋਬ ਕਰ ਰਹੇ ਹੈ ਜੀ। 19 ਸੈਕਟਰ 'ਚ ਗੌਰਮੈਂਟ ਜੋਬ ਕਰਦੇ ਹੈ ਅਤੇ ਸਰਕਾਰੀ ਕਮਰਾ ਮਿਲਿਆ ਹੋਇਆ ਜੀ। ਅਤੇ ਮੈਂ ਸ਼ੁਰੂ ਤੋਂ ਹੀ ਜੀ ਮੈਂ ਸਕੂਲ 'ਚ ਗਾਉਂਦਾ ਹੁੰਦਾ ਸੀਗਾ ਜੀ। ਸਕੂਲ 'ਚ ਗਾਉਂਦੇ ਗਾਉਂਦੇ ਇੱਕ ਦਿਨ ਮੈਡਮ ਨੇ ਕਹਿ ਤਾ ਕਿ ਕੌਣ ਗਾਣਾ ਸੁਣਾ ਰਿਹਾ, ਮੈਂ ਖੜ੍ਹਾ ਹੋ ਗਿਆ ਜੀ। ਅਤੇ ਮੈਡਮ ਨੇ ਕਿਹਾ, ਤੇਰੀ ਬਾ ਕਮਾਲ ਆਵਾਜ਼ ਹੈ। ਬਲਵਿੰਦਰ ਮੈਡਮ ਮੇਰੇ ਗੁਰੂ ਹੁੰਦੇ ਸੀਗੇ ਜੀ। ਉਹਨਾਂ ਨੇ ਫਿਰ ਮੈਨੂੰ ਕੰਪੀਟੀਸ਼ਨਾਂ 'ਚ ਲਿਜਾਣਾ ਸ਼ੁਰੂ ਕੀਤਾ ਜੀ। ਗੁਰਬਾਣੀਆਂ ਦਿੱਤੀਆਂ, ਵਾਹਿਗੁਰੂ ਦੀਆਂ, ਮਹਾਰਾਜ ਦੀਆਂ ਗੁਰਬਾਣੀਆਂ ਦਿੱਤੀਆਂ। ਜਿੱਥੇ ਵੀ ਜਾਣਾ ਮੈਂ ਫਸਟ ਪ੍ਰਾਈਜ਼ ਲਿਆ ਜੀ। ਮੈਂ 32 ਸੈਕਟਰ, 34 ਸੈਕਟਰ, ਸੈਕਟਰ 8 DAV school, ਕਾਫੀ ਕੰਪੀਟੀਸ਼ਨ ਜਿੱਤੇ ਜੀ ਮੈਂ। ਫਿਰ ਉਹ ਤੋਂ ਬਾਅਦ ਫਿਰ Voice of Punjab 'ਚ ਮੈਂ ਦੋ ਤਿੰਨ ਵਾਰ ਟਰਾਈ ਮਾਰੀ। ਫਿਰ 2019 'ਚ ਮੈਂ Voice of Punjab 'ਚ ਟਰਾਈ ਮਾਰੀ। ਫਿਰ ਮੈਨੂੰ ਪਹਿਲਾਂ ਤਾਂ ਟੀਮ ਨੇ ਸੁਣਿਆ ਜੀ, ਟੀਮ ਨੇ।
ਕਿਹੜੇ ਸੈਕਟਰ 'ਚ ਹੋਇਆ ਸੀ ਉਸ ਸਮੇਂ, ਕਿਹੜੇ ਸੰਨ 'ਚ ਹੋਇਆ ਸੀ,
ਇਹ ਮੇਰਾ ਹੋਇਆ ਸੀਗਾ ਜੀ 2019 'ਚ ਔਰ ਸੈਕਟਰ 46 'ਚ ਹੋਇਆ ਸੀ ਇਹ ਮੇਰਾ ਕੰਪੀਟੀਸ਼ਨ। ਅਤੇ
ਕਿਹੜੇ ਜੱਜਾਂ ਦੇ ਸਾਹਮਣੇ ਤੁਹਾਨੂੰ ਗਾਉਣ ਦਾ ਮੌਕਾ ਮਿਲਿਆ ਸੀ?
ਹਾਂ ਜੀ, ਪਹਿਲਾਂ ਮੈਨੂੰ ਟੀਮ ਨੇ ਸੁਣਿਆ ਸੀਗਾ ਜੀ, Voice of Punjab the team ਨੇ ਸੁਣਿਆ ਸੀਗਾ। ਚਾਰ ਰਾਊਂਡਾਂ 'ਚ ਉਹਨੇ ਸੁਣਿਆ। ਫਿਰ ਪੰਜਵੇਂ ਰਾਊਂਡ 'ਚ ਮੈਂ ਭਾਜੀ ਇਹਨਾਂ ਦੇ ਸਾਹਮਣੇ ਗਾਇਆ ਜੀ, ਜਿਹੜੇ ਮੇਰੇ ਗੁਰੂ ਜੀ ਮੈਂ ਮੰਨਦਾ ਉਹਨਾਂ ਨੂੰ, ਮਾਸਟਰ ਸਲੀਮ ਭਾਜੀ, ਮਲਕੀਤ ਭਾਜੀ ਅਤੇ ਸਚਿਨ ਹੁਜਾ ਭਾਜੀ। ਇਹਨਾਂ ਨੇ ਮੈਨੂੰ ਤਿੰਨਾਂ ਨੇ ਸੁਣਿਆ, ਵਾਹ ਕਮਾਲ ਆਵਾਜ਼ ਹੈ, ਕਹਿੰਦਾ ਤੇਰੀ, ਅੱਗੇ ਮਿਹਨਤ ਕਰ, ਤੂੰ ਅੱਗੇ ਵੱਧ ਸਕਦਾ, ਅੱਗੇ ਮਿਹਨਤ ਕਰ, ਥੋੜ੍ਹਾ ਬਹੁਤਾ ਸੁਰ ਉੱਪਰ ਨੀਚੇ ਹੋ ਜਾਂਦਾ, ਕੋਈ ਗੱਲ ਨਹੀਂ ਹੈ, ਪਰ ਤੇਰੀ ਆਵਾਜ਼ 'ਚ ਬਹੁਤ ਦਮ ਹੈ।
ਸਟੂਡੀਓ ਰਾਊਂਡ ਤੱਕ ਗਏ ਹੋ?
ਸਟੂਡੀਓ ਰਾਊਂਡ ਤੱਕ ਗਿਆ ਸੀਗਾ ਮੈਂ। ਉਸ ਤੋਂ ਬਾਅਦ ਭਾਜੀ ਨੇ ਮੈਨੂੰ, ਮਲਕੀਤ ਭਾਜੀ ਨੇ ਕਿਹਾ ਸੀਗਾ ਮੈਨੂੰ ਕਿ ਤੇਰੀ ਆਵਾਜ਼ ਬਹੁਤ ਵਧੀਆ ਹੈ। ਮਾਸਟਰ ਸਲੀਮ ਭਾਜੀ ਨੇ ਤਾਂ ਇਹ ਕਿਹਾ ਸੀਗਾ ਕਿ ਬਹੁਤ ਆਵਾਜ਼ ਵਧੀਆ ਕਿ ਮੁੰਡਾ ਅੱਗੇ ਜਾਏਗਾ ਇਹ ਪੱਕਾ, ਥੋੜ੍ਹੀ ਜਿਹੀ ਮਿਹਨਤ ਦੀ ਜ਼ਰੂਰ ਹੈ। ਪਰ ਮਲਕੀਤ ਭਾਜੀ ਨੇ ਮੈਨੂੰ ਮੇਰੇ ਨਾਲ 5 ਮਿੰਟ ਗੱਲ ਕੀਤੀ, 5-7 ਮਿੰਟ ਗੱਲ ਕੀਤੀ ਮੇਰੇ ਨਾਲ ਕਿ ਤੇਰੀ ਆਵਾਜ਼ ਬਹੁਤ ਅੱਛੀ ਹੈ। ਪਹਿਲਾਂ ਗਾਇਆ, ਮੈਂ ਭਾਜੀ ਨੂੰ ਸਾਰਾ ਦੱਸਿਆ, ਹਾਂਜੀ ਭਾਜੀ ਮੈਂ ਗਾਇਆ ਪਹਿਲਾਂ, ਕੰਪੀਟੀਸ਼ਨਾਂ 'ਚ ਵੀ ਲੜਿਆ ਮੈਂ, ਪ੍ਰਾਈਜ਼ ਵੀ ਜਿੱਤਿਆ।
ਪਰ ਜੇ ਇੱਥੇ ਗੱਲ ਕੀਤੀ ਜਾਵੇ, ਜਿਹੜੇ Voice of Punjab ਜਾਂ ਕੋਈ ਹੋਰ ਇਹੋ ਜਿਹੇ ਕੋਈ ਟੈਲੈਂਟ ਵਾਲੇ ਸ਼ੋਅ ਚੱਲਦੇ ਨੇ, ਉਹਨਾਂ ਵਿੱਚੋਂ ਤਾਂ ਜਿਹੜਾ ਸਟੂਡੀਓ ਰਾਊਂਡ ਤੱਕ ਪਹੁੰਚ ਜਾਂਦਾ ਹੈ, ਲੋਕ ਉਹਨਾਂ ਨੂੰ ਤਾਂ ਹੱਥਾਂ 'ਤੇ ਚੁੱਕ ਲੈਂਦੇ ਨੇ, ਉਹਨਾਂ ਨੂੰ ਤਾਂ ਪ੍ਰੋਗਰਾਮ ਬਹੁਤ ਮਿਲਦੇ ਨੇ, ਤੁਹਾਨੂੰ ਕਿਉਂ ਨਹੀਂ ਪ੍ਰੋਗਰਾਮ ਪਏ?
ਹਾਂਜੀ ਹਾਂਜੀ ਹਾਂਜੀ। ਉਹ ਤੋਂ ਬਾਅਦ ਭਾਜੀ ਬਸ ਉਹ ਤੋਂ ਬਾਅਦ ਉਸ ਟਾਈਮ ਭਾਜੀ ਕੋਈ ਮਤਲਬ ਕਿ ਕੋਈ ਮੀਡੀਆ ਕੁਛ ਨਹੀਂ ਸੀਗਾ, ਬਸ ਸਿੰਪਲ ਹੋ ਰਿਹਾ ਸੀਗਾ। ਪਿੱਛੇ ਬਾਹਰ ਐਂਕਰ ਖੜ੍ਹੇ ਹੁੰਦੇ ਸੀਗੇ, ਬਸ ਉਹ ਉਹਨਾਂ ਨੇ 5 ਮਿੰਟ ਗੱਲ ਕਰਨੀ, ਅੰਦਰ ਭੇਜ ਦੇਣਾ।
ਤੁਹਾਡਾ ਕਹਿਣ ਦਾ ਮਤਲਬ ਉਸ ਸਮੇਂ ਜਿਸ ਤਰ੍ਹਾਂ ਹੁਣ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਕੁਝ ਸੋਸ਼ਲ ਮੀਡੀਆ 'ਤੇ ਚੱਲਦਾ ਹੈ, ਉਸ ਟਾਈਮ ਸੋਸ਼ਲ ਮੀਡੀਆ 'ਤੇ ਨਹੀਂ।
ਹਾਂਜੀ, ਚੱਲਦਾ, ਹਾਂ। ਉਸ ਟਾਈਮ ਨਹੀਂ ਸੀਗਾ, ਉਸ ਟਾਈਮ ਨਹੀਂ ਸੀਗਾ ਭਾਜੀ। ਬਾਹਰ ਐਂਕਰ ਖੜ੍ਹੇ ਸੀਗੇ, ਮੈਨੂੰ ਹਾਲੇ ਵੀ ਯਾਦ ਹੈ, ਮੈਮ ਖੜ੍ਹੇ ਸੀਗੇ, ਉਹਨਾਂ ਨੇ 2 ਕੁ ਮਿੰਟ ਇੰਟਰਵਿਊ ਲਈ ਮੇਰੀ, ਹਾਂਜੀ ਕਿੱਥੋਂ ਆਏ ਕਿੱਥੋਂ ਨਹੀਂ, ਮੈਂ ਸਾਰਾ ਕੁਝ ਦੱਸਿਆ। ਠੀਕ ਹੈ, ਹੁਣ ਤੁਹਾਡਾ ਨੰਬਰ ਇੰਨਾ, ਤੁਸੀਂ ਹੁਣ ਭਾਜੀ ਉਹਨਾਂ ਦੇ ਸਾਹਮਣੇ ਗਾਇਓ। ਮੈਂ ਗਾਇਆ ਜੀ, ਮੈਂ ਬਾਹਰ ਆ ਗਿਆ ਬਸ। ਭਾਜੀ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ, ਜਿੰਨਾ ਵੀ ਮੈਂ ਗਾਇਆ, ਭਾਜੀ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਕਿ ਤੂੰ ਵਧੀਆ ਗਾਇਆ, ਮਿਹਨਤ ਕਰ। ਹੁਣ ਭਾਜੀ ਮਿਹਨਤ ਕਰ ਰਿਹਾ, ਹੁਣ ਜਗਰਾਤਿਆਂ 'ਚ ਜਾਂਦਾ ਰਹਿੰਦਾ, ਮਾਤਾ ਰਾਣੀ ਦੇ ਮਿਲਦਾ।
ਪਹਿਲਾਂ ਸਭ ਤੋਂ ਪਹਿਲਾਂ ਜਦੋਂ ਫਸਟ ਟਾਈਮ ਤੁਸੀਂ Voice of Punjab ਸਨ 19 ਵਾਲੇ Voice of Punjab ਦੇ ਵਿੱਚ ਹਿੱਸਾ ਲੈਣ ਗਏ ਆ, ਸਭ ਤੋਂ ਪਹਿਲਾਂ ਕਿਹੜਾ ਗੀਤ ਗੁਣਗੁਣਾਇਆ ਸੀ, ਸਾਡੇ ਨਾਲ ਸਾਂਝਾ ਕਰੋ।
ਮੈਂ ਜੀ ਸਭ
ਹਾਂਜੀ, ਜਿਹੜੇ Song ਨੂੰ ਸੁਣ ਕੇ ਤੁਹਾਨੂੰ ਸਿਲੈਕਟ ਕਰਕੇ ਦੂਜੇ ਰਾਊਂਡ 'ਚ ਲੈ ਕੇ ਗਏ,
ਮੈਂ ਭਾਜੀ ਦਾ ਗਾਣਾ ਗਾਇਆ ਸੀਗਾ, ਮਾਸਟਰ ਸਲੀਮ ਭਾਜੀ ਦਾ ਗਾਣਾ ਗਾਇਆ ਸੀਗਾ, ਗਮਾਂ ਵਾਲਾ ਚਰਖਾ।
ਸੁਣਾਇਓ ਦਰਸ਼ਕਾਂ ਨੂੰ ਸੁਣਾਓ।
ਗਮਾਂ ਵਾਲਾ ਚਰਖਾ ਤੇ ਦੁੱਖਾਂ ਦੀਆਂ ਪੂਣੀਆਂ, ਹਾਏ ਮੈਂ ਜਿਉਂ ਜਿਉਂ ਕੱਤੀ ਜਾਵਾਂ ਨੀ ਏ ਹੋਣ ਪਈਆਂ ਦੂਣੀਆਂ, ਗਤ ਸੱਖਣੀ ਨਾ ਵਲੱਲੀਏ ਕੁੜੀਏ। ਨੀ ਤੇਰੀ ਪੂਣੀਆਂ ਦੀ ਭਰੀ ਓ ਚਿੰਗਾਰੀ, ਮੇਰੇ ਦਿਲ ਵਿੱਚੋਂ ਉੱਠਦੀ ਏ ਹੂਕ, ਮਾਹੀਆ ਮੈਨੂੰ ਯਾਦ ਆਂਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਂਵਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ।
ਇਸ ਸਲੀਮ ਜੀ ਦਾ ਗਾਣਾ ਜਦੋਂ ਉਹ ਬਚਪਨ, ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਸ਼ੁਰੂਆਤੀ ਦਿਨਾਂ ਦਾ Song ਹੈ ਉਹਨਾਂ ਦਾ।
ਇਹੀ ਗਾਣੇ ਤੋਂ ਸ਼ੁਰੂਆਤ ਕੀਤੀ।
ਅਸੀਂ ਵੀ ਉਦੋਂ ਬਚਪਨ 'ਚ ਸੀ।
ਬਚਪਨ 'ਚ ਸੀਗੇ।
ਤੇ ਇਸ ਤੋਂ ਬਾਅਦ ਫਿਰ ਅਗਲਾ ਜਦੋਂ ਤੁਸੀਂ ਦੂਜੇ ਰਾਊਂਡ 'ਚ ਗਏ, ਉਦੋਂ ਕਿਹੜਾ ਗਾਣਾ ਸੁਣਾਇਆ?
ਉਦੋਂ ਮੈਂ ਗਾਇਆ ਸੀਗਾ ਭਾਜੀ, ਸਰਦੂਲ ਭਾਜੀ ਦਾ ਗਾਣਾ ਸੁਣਾਇਆ ਸੀਗਾ।
ਸਾਰੇ ਹੀ ਕਲਾਸੀਕਲ।
ਕਲਾਸੀਕਲ, ਕਲਾਸੀਕਲ, ਹਾਂ।
ਬਾਦਸ਼ਾਹ ਨੇ ਜਿਨ੍ਹਾਂ ਦੇ ਤੁਸੀਂ ਗਾਣੇ ਗਾਏ।
ਹਾਂਜੀ, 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 ਕਲਾਸੀਕਲ Song ਗਾਇਆ ਸੀ।
ਸਾਡੇ ਦਰਸ਼ਕਾਂ ਨਾਲ ਹੋ ਜਾਵੇ ਸਾਂਝਾ।
ਵੇ ਜਾ ਵੇ ਦਰਦਾ ਇਸ ਦਿਲ ਵਿੱਚੋਂ, ਤੇਰੀ ਹਰ ਇੱਕ ਯਾਦ ਭੁਲਾ ਦੇਣੀ। ਮੈਂ ਆਪਣੇ ਸਭ ਅਰਮਾਨਾਂ ਨੂੰ ਅੱਜ ਆਪ ਹੀ ਤੀਲੀ ਲਾ ਦੇਣੀ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਫੂਕ ਦੇਣਾ ਤਸਵੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ। ਜਦ ਤੂੰ ਹੀ ਨਹੀਂ ਤਾਂ ਕੀ ਕਰਨਾ ਇਹਨਾਂ ਕਾਗਜ਼ ਦੀਆਂ ਜਗੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ, ਮੈਂ ਫੂਕ ਦੇਣਾ ਤਸਵੀਰਾਂ ਨੂੰ।
ਤੇ ਅਗਰ ਇਸ ਤਰ੍ਹਾਂ ਦੀ ਗਾਇਕੀ, ਤੁਸੀਂ ਜਿਵੇਂ ਦੱਸਿਆ ਕਿ ਦਿੱਗਜ ਜੱਜ ਸੀ ਤੁਹਾਡੇ ਸਾਹਮਣੇ ਜਿਨ੍ਹਾਂ ਨੇ ਤੁਹਾਨੂੰ ਸਿਲੈਕਟ ਕਰਨਾ ਸੀ। ਬੇਸ਼ੱਕ ਚਲੋ ਇੱਥੇ ਗੱਲ ਦੱਸਣੀ ਬਣਦੀ ਹੈ ਕਿ ਜਿਵੇਂ ਖੋਖਰ ਸਾਹਿਬ ਨੇ ਕਿਹਾ ਕਿ ਪੈਸੇ ਵਾਲੇ ਦੀ ਗੇਮ ਰਹਿ ਗਈ ਗਾਇਕੀ ਤੇ ਸਭ ਕੁਛ ਹੈ ਜੋ ਫੀਲਡ ਹੈ, ਇਹ ਦੌਰ ਹੈ ਜੋ ਗਾਇਕੀ ਦਾ। ਜਦੋਂ ਪੁਰਾਣੇ ਸਮਿਆਂ ਦੇ ਵਿੱਚ ਉਹ ਸਮਾਂ ਹੁੰਦਾ ਸੀ ਜਦੋਂ ਗਾਇਕ ਕੰਪਨੀਆਂ ਦੇ ਕੋਲ ਗੇੜੇ ਮਾਰਿਆ ਕਰਦੇ ਸੀ ਕਿ ਸਾਨੂੰ ਰਿਕਾਰਡ ਕਰ ਲਓ, ਤੇ ਕਿਸੇ ਇੱਕ ਕਲਾਕਾਰ ਦੀ ਇੱਕ ਟੇਪ ਚੱਲਣੀ ਤਾਂ ਉਸ ਦਾ ਨਾਮ ਬਣਦਾ ਸੀ, ਸੁਰਖੀਆਂ ਦੇ ਵਿੱਚ ਉਹ ਕਲਾਕਾਰ ਹੁੰਦਾ ਸੀ। ਅੱਜ ਜੇ ਉਹਨਾਂ ਕਲਾਕਾਰਾਂ ਨੂੰ ਤੁਸੀਂ ਮਿਲਣ ਜਾਓਗੇ ਜੋ ਕਦੇ ਸਿਖਰਾਂ ਤੇ ਹੁੰਦੇ ਸੀ, ਕੁਝ ਇਹੋ ਜਿਹੇ ਨਾਮ ਨੇ ਕਿ ਉਹ ਅੱਜ ਆਪ ਹੱਥੀਂ ਕਿਰਤ ਕਰਕੇ ਰੋਜ਼ੀ ਰੋਟੀ ਕਮਾ ਰਹੇ ਨੇ। ਕੰਪਨੀਆਂ ਨੇ ਉਹਨਾਂ ਨੂੰ ਕੁਛ ਨਹੀਂ ਦਿੱਤਾ। ਉਸ ਟਾਈਮ ਉਹਨਾਂ ਦੀ ਚੜ੍ਹਾਈ ਸੀ, ਉਦੋਂ ਰਿਕਾਰਡ ਕਰਦੀਆਂ ਸੀ ਕੰਪਨੀਆਂ, ਪਰ ਅੱਜ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੈ। ਪਰ ਜੇ ਅੱਜ ਦੇ ਦੌਰ ਦੀ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਦਾ ਯੁੱਗ ਹੈ, ਕਿਤੇ ਨਾ ਕਿਤੇ ਬਾਈ ਪਿੱਛੇ ਰਹਿ ਗਿਆ। ਕਦੇ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕੀਤਾ ਕਿ ਸੋਸ਼ਲ ਮੀਡੀਆ ਤੇ ਆਪਣੀਆਂ ਰੀਲਾਂ ਬਣਾ ਕੇ ਪਾਈਏ, ਤੁਹਾਨੂੰ ਲੋਕ ਸੁਣਨ?
ਨਹੀਂ, ਸੋਸ਼ਲ ਮੀਡੀਆ 'ਚ ਤਾਂ ਭਾਜੀ ਮੈਂ ਕਦੀ ਨਹੀਂ ਪਾਈਆਂ ਰੀਲਾਂ ਵੈਸੇ। ਬਸ ਜਾਗਰਣ 'ਚ ਗਾਉਂਦਾ ਰਿਹਾ। ਮੇਰਾ ਯਾਰ ਦੋਸਤ ਹੈ ਇੱਕ ਵਿਜੇ ਸੂਫੀ ਭਾਜੀ ਹੈ, ਅਸੀਂ ਉਹ ਦੋਵੇਂ ਇਕੱਠੇ ਗਾਉਂਦੇ ਹੁੰਦੇ ਸੀਗੇ। ਤਬਲਾ ਵਜਾਉਣਾ, ਢੋਲਕੀ ਵਜਾਉਣੀ ਅਸੀਂ। ਪਰ ਮਤਲਬ ਕਿ ਭਾਜੀ ਆਪਣਾ ਸ਼ੌਂਕ ਹੀ ਰਿਹਾ ਗਾਣ ਦਾ। ਮੀਡੀਆ ਤੋਂ ਭਾਜੀ ਆਪਾਂ
ਕਦੇ ਮਤਲਬ ਅਜ਼ਮਾਇਆ ਨਹੀਂ ਵੀ ਕਿ ਅੱਗੇ ਵਧਣ ਲਈ ਇਸ ਫੀਲਡ ਵਿੱਚ ਕੋਸ਼ਿਸ਼ ਨਹੀਂ ਕੀਤੀ?
ਅੱਗੇ? ਹਾਂ, ਹਾਂਜੀ, ਕੋਸ਼ਿਸ਼ ਨਹੀਂ ਕੀਤੀ ਭਾਜੀ। ਬਸ ਇਹ ਹੈ ਕਿ ਮਿਹਨਤ ਬਹੁਤ ਕੀਤੀ ਹੈ।
ਕਿਸੇ ਨੇ
ਹੁਣ ਜਿੱਦਾਂ ਮੈਂ ਭਾਜੀ ਜਾਗਰਣ 'ਚ ਜਾਂਦਾ, ਪੀਰਾਂ ਦੀ ਕਵਾਲੀਆਂ ਹੁੰਦੀਆਂ ਕਿਤੇ ਜਾਂ ਜਾਗਰਣ ਹੁੰਦੇ, ਬਹੁਤ ਪਿਆਰ ਦਿੰਦੇ ਆ ਲੋਕ। ਹਾਂ, ਹਾਰ ਹੂਰ ਪਾਉਂਦੇ ਆ ਲੋਕ, ਮਤਲਬ ਕਿ ਬਹੁਤ ਪਿਆਰ ਦਿੰਦੇ ਆ ਲੋਕ।
ਤੇ ਜਾਗਰਣ ਦੇ ਵਿੱਚ ਫਿਰ ਤੁਸੀਂ ਮਾਤਾ ਦੀਆਂ ਭੇਟਾਂ ਤੋਂ ਇਲਾਵਾ, ਜਿਵੇਂ ਤੁਸੀਂ ਦੱਸਿਆ ਕਿ ਕਵਾਲੀਆਂ ਵਗੈਰਾ ਵੀ ਤੁਸੀਂ ਕਰਦੇ ਹੋ ਪੀਰਾਂ ਦੀਆਂ ਦਰਗਾਹਾਂ ਤੇ, ਤੇ ਇੱਕ ਕਵਾਲੀ ਹੋ ਜਾਵੇ ਫਿਰ, ਕਵਾਲੀ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ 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 ਹਾਂਜੀ। ਠੀਕ। ख्वाजा जी, ख्वाजा जी, ख्वाजा जी जी, ख्वाजा जी, महाराजा जी, तुम रही गरीब निवाज। अपनी कर के रखियो तुम बड़ो गरीब निवाज।
ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਸੋ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੇਰੀ ਆਸਾਂ ਉਮੀਦਾਂ ਦੇ, ਮੇਰੀ ਆਸਾਂ ਉਮੀਦਾਂ ਦੇ ਸਦਾ ਬੂਟੇ ਹਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਸੋ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਰਿਵਾਰਕ ਆਪਣੇ ਪਰਿਵਾਰ ਦੇ ਬਾਰੇ ਦੱਸਿਆ ਕਿ ਪਰਿਵਾਰ ਦੇ ਵਿੱਚ ਮਾਤਾ ਜੀ ਨੇ ਸਿਰਫ ਤੁਹਾਡੇ ਨਾਲ, ਅਤੇ ਤੁਸੀਂ ਮੈਰਿਡ ਹੋ ਜਾਂ ਅਨਮੈਰਿਡ?
ਮੈਰਿਡ ਹਾਂ ਭਾਜੀ ਮੈਂ। ਮੇਰੀ ਵਿਆਹ ਹੋਇਆ ਸੀਗਾ 2017 'ਚ। ਮੇਰੇ 5 ਸਾਲ ਦਾ ਮੇਰਾ ਬੇਟਾ ਹੈ ਭਾਜੀ। ਮੈਂ ਇਸ ਟਾਈਮ ਭਾਜੀ ਜੋਬ ਕਰ ਰਿਹਾ, ਮੰਮੀ ਦੇ ਦਫ਼ਤਰ ਲੱਗਿਆ ਹੋਇਆ।
ਮੰਮੀ ਦੇ ਕੋਲੇ?
ਮੰਮੀ ਦੇ ਕੋਲ ਦਫ਼ਤਰ ਲੱਗਿਆ ਹੋਇਆ ਜੀ। ਮਿਸਿਸ ਮੇਰੇ ਜੋਬ ਕਰ ਰਹੇ ਆ ਜੀ। ਬੇਟਾ ਮੇਰਾ ਪੜ੍ਹ ਰਿਹਾ ਜੀ, 5 ਸਾਲ ਦਾ ਬੇਟਾ ਮੇਰਾ। ਹਾਂਜੀ, ਪੜ੍ਹ ਰਿਹਾ ਜੀ ਬੇਟਾ। ਬਾਕੀ ਅੱਛੀ ਜ਼ਿੰਦਗੀ।
ਤੇ ਕਦੇ ਕਦੇ ਜੇ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਾਤਾ ਜੀ ਤੁਹਾਡੇ ਸਰਕਾਰੀ ਜੋਬ 'ਤੇ ਨੇ, ਪਰਿਵਾਰ ਵੱਲੋਂ ਨਹੀਂ ਤੁਹਾਨੂੰ ਰਿਸਪੋਂਸ ਦਿੱਤਾ ਗਿਆ ਕਿ ਜੇ ਅੱਗੇ ਵਧਣ ਲਈ ਕਦੇ ਕੋਈ ਟਰੈਕ ਕਰਾਉਣ ਲਈ, ਗਾਣਾ ਰਿਕਾਰਡ ਕਰਾਉਣ ਲਈ ਕਿਤੇ ਮਾਤਾ ਨੇ ਕਿਹਾ ਹੋਵੇ?
ਹਾਂਜੀ।
ਜਾਂ ਘਰ ਵਾਲੀ ਦੇ ਮਨ ਵਿੱਚ ਆਇਆ ਹੋਵੇ ਮੇਰਾ ਹਸਬੈਂਡ ਇੰਨਾ ਵਧੀਆ ਗਾਉਂਦਾ ਹੈ ਵੀ?
ਮਾਤਾ ਨਹੀਂ, ਮਾਤਾ ਤਾਂ ਕਹਿੰਦੀ, ਮਾਤਾ ਕਹਿੰਦੀ ਤੂੰ ਮਿਹਨਤ ਕਰ ਬੱਚੇ, ਮਿਹਨਤ ਕਰ, ਬਾਕੀ ਤੂੰ ਮਿਹਨਤ ਕਰ, ਜਦ ਤੇਰੀ ਕਿਸਮਤ ਹੋਏਗੀ ਕੋਈ ਚੱਕਰ ਨਹੀਂ, ਆਪਾਂ ਥੋੜ੍ਹਾ ਬਹੁਤਾ ਪੈਸਾ ਵੀ ਲਾ ਦਾਂਗੇ, ਕੋਈ ਚੱਕਰ ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ ਹੈ, ਤੇਰਾ ਗਾਣਾ ਰਿਕਾਰਡ ਕਰਾ ਦਾਂਗੇ, ਲੇਕਿਨ ਤੂੰ ਮਿਹਨਤ ਕਰ। ਲੇਕਿਨ ਭਾਜੀ ਮੈਨੂੰ ਕੋਈ ਬੰਦਾ ਮਿਲਿਆ ਨਹੀਂ ਹੈ ਅਜੇ ਤੱਕ ਨਾ, ਟੱਕਰਿਆ ਨਹੀਂ, ਮਤਲਬ ਕਿ ਇੱਦਾਂ ਦਾ ਕੋਈ ਬੰਦਾ ਨਾ।
ਇੱਥੇ ਅਸੀਂ ਨਾ ਅਸੀਂ ਇੱਥੇ ਇੱਕ ਗੱਲ ਜ਼ਰੂਰ ਕਰਨੀ ਚਾਹਾਂਗੇ ਕਿ ਨੌਜਵਾਨ ਇਹ ਜੋ ਸਾਡੇ ਨਾਲ ਬੈਠਾ ਹੈ, ਖੋਖਰ ਸਾਹਿਬ, ਇਸ ਚੀਜ਼ ਨੂੰ ਮੰਨਦੇ ਹੋ ਤੁਸੀਂ ਕਿ ਕਈ ਵਾਰ ਬੈਠਕ ਖਰਾਬ ਕਰ ਦਿੰਦੀ ਬੰਦੇ ਨੂੰ, ਕਦੇ ਇਹ ਬੈਠਕ ਦਾ ਵੀ ਸ਼ਿਕਾਰ ਹੋਇਆ ਕਿਸੇ ਜਾਂ ਤੁਹਾਨੂੰ ਲੱਗਦਾ?
ਦੇਖੋ ਜੀ, ਜਦੋਂ ਬੰਦੇ ਨੂੰ ਕੋਈ ਓਪਰਚੁਨਿਟੀ ਅੱਗੇ ਚਾਰੇ ਪਾਸੇ ਹਨੇਰਾ ਹੋਵੇ, ਕੋਈ ਚਾਨਣ ਨਾ ਹੋਵੇ, ਤਾਂ ਉਹ ਹੋ ਸਕਦਾ ਹੈ ਕਿ ਕਿਸੇ ਬੈਡ ਸੁਸਾਇਟੀ ਵਿੱਚ ਵੀ ਜਾ ਸਕਦਾ ਹੈ, ਇੱਦਾਂ ਦੀ ਪੋਸੀਬਿਲਿਟੀ ਹੈ। ਸੋ ਇੱਦਾਂ ਦੇ ਸੈਂਕੜੇ ਨੌਜਵਾਨ ਹੈ ਜਿਹੜੇ ਅੱਗੇ ਵਧਣਾ ਚਾਹੁੰਦੇ ਹੈ, ਲੇਕਿਨ ਉਹਨਾਂ ਨੂੰ ਓਪਰਚੁਨਿਟੀ ਨਹੀਂ ਹੈ। ਜਿਵੇਂ ਤੁਸੀਂ ਪਹਿਲਾਂ ਦੱਸਿਆ ਹੈ ਕਿ ਅੱਜ ਕੱਲ੍ਹ ਜਿਹੜਾ ਹੈਗਾ ਏ ਕਿ ਜਿਹੜੇ ਬੇਸੁਰੇ ਗਾਇਕ ਹੈ, ਉਹਨਾਂ ਦੇ ਮਿਲੀਅਨ ਵਿਊ ਹੋ ਜਾਂਦੇ ਹੈ, ਜਿਨ੍ਹਾਂ ਨੂੰ ਕਿ ਸੁਰ ਤਾਲ ਦੀ ਬਿਲਕੁਲ ਵੀ ਨੌਲੇਜ ਨਹੀਂ ਹੈ। ਜਾਂ ਤਾਂ ਪੈਸੇ ਦੇ ਜ਼ੋਰ ਨਾਲ ਲਗਾ ਲਓ, ਜਾਂ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਹੈ, ਸਰੋਤੇ ਹੈ, ਉਹ ਸੁਰੀਲੇ ਗਾਇਕਾਂ ਨੂੰ ਸੁਣਨਾ ਹੀ ਨਹੀਂ ਚਾਹੁੰਦੇ। ਉਹ ਬੇਤੁਕੇ ਜਿਹੜੇ ਇੱਦਾਂ ਦੇ ਬੇਸੁਰੇ ਗਾਇਕ ਹੈ, ਉਸੇ ਨੂੰ ਆਪਣਾ ਇੰਜੋਏ ਕਰਨਾ ਚਾਹੁੰਦੇ ਹੈ। ਲੇਕਿਨ ਜਿਹੜੀ ਰੂਹ ਨੂੰ ਸਕੂਨ ਦੇਣ ਵਾਲੀ ਗਾਇਕੀ ਹੈ, ਜਿਵੇਂ ਕਿ ਵੀਰ ਨੂੰ ਆਪਾਂ ਨੇ ਸੁਣਿਆ ਹੈ, ਤਾਂ ਮੈਂ ਕਹਿੰਦਾ ਵੀ ਬਾ ਕਮਾਲ ਹੈ ਅਤੇ ਸਾਡੇ ਵੱਲੋਂ ਪੂਰੀ ਸਪੋਰਟ ਹੋਏਗੀ। ਪਰਮਾਤਮਾ ਕਰੇ ਕਿ ਇਸ ਨੂੰ ਤਰੱਕੀ ਮਿਲੇ। ਬਸ ਮੈਂ ਇੰਨਾ ਹੀ ਕੁਛ ਕਹਿਣਾ ਚਾਹੁੰਦਾ।
ਇੱਥੇ ਆਪਾਂ ਇੱਕ ਜੋ ਪਹਿਲਾਂ ਗੱਲ ਆ ਬਾਈ ਜੀ ਹੋਰਾਂ ਨਾਲ, ਖੋਖਰ ਸਾਹਿਬ ਉਹਨਾਂ ਨਾਲ ਕਰ ਰਹੇ ਸੀ ਕਿ ਬੈਠਕ ਕਈ ਵਾਰ ਖਰਾਬ ਕਰ ਦਿੰਦੀ ਹੈ। ਇੱਕ ਪਿਤਾ ਦਾ ਸਾਇਆ ਸਿਰ 'ਤੇ ਨਾ ਹੋਣਾ, ਇਹ ਵੀ ਇੱਕ ਗੱਲ ਹੋ ਜਾਂਦੀ ਹੈ ਕਿ ਮਾਂ ਜਦੋਂ ਇਕੱਲੀ ਹੁੰਦੀ ਹੈ ਨਾ, ਬੱਚਾ ਬੇਸ਼ੱਕ ਚਲੋ ਕਹਿਣੇ 'ਚ ਹੁੰਦਾ, ਪਰ ਮਹਿਫਲ 'ਚੋਂ ਉਠਾਲਣਾ ਔਖਾ ਹੋ ਜਾਂਦਾ ਮਾਂ ਨੂੰ। ਜੇ ਪਿਓ ਦੀ ਝਿੜਕ ਹੁੰਦੀ ਹੈ ਜਿਹੜੀ, ਉਹ ਬੱਚੇ ਨੂੰ ਕਿਤੇ ਨਾ ਕਿਤੇ ਇੱਕ ਘੂਰ ਦੇ ਨਾਲ, ਇੱਕ ਝਿੜਕ ਦੇ ਨਾਲੇ ਬੱਚਾ ਮਾੜੀ ਸੰਗਤ 'ਚੋਂ ਉੱਠ ਕੇ ਆ ਜਾਂਦਾ। ਮਾਂ ਨੂੰ ਕਈ ਵਾਰ ਮਿੰਨਤਾਂ ਕਰੇ ਤੇ ਮਾਂ ਦੀਆਂ ਮਿੰਨਤਾਂ ਕਰੇ ਤੇ ਵੀ ਬੱਚਾ ਕਈ ਵਾਰ ਨਹੀਂ ਪਹੁੰਚਦਾ ਘਰ। ਪਰ ਇਸ ਤਰ੍ਹਾਂ ਦੀ ਕੋਈ ਗੱਲ, ਜਿਸ ਤਰ੍ਹਾਂ ਦਾ ਮੈਂ ਜ਼ਿਕਰ ਕੀਤਾ, ਇਸ ਤਰ੍ਹਾਂ ਹੋਇਆ ਕਿ ਕਦੇ ਮਾਂ ਨੇ ਝਿੜਕਿਆ ਹੋਵੇ ਵੀ ਤੁਸੀਂ ਨਾ ਮੰਨੇ ਹੋ? ਕਿਉਂਕਿ ਜਿਹੜੀ ਸੰਗਤ ਜਿਹੀ ਜੀ ਦਾ ਤੁਸੀਂ ਸ਼ਿਕਾਰ ਹੋਏ ਹੋ, ਅੱਗੇ ਨਾ ਆਉਣਾ, ਇਹ ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਵੱਡਾ ਕਾਰਨ ਰਿਹਾ।
ਹਾਂ, ਹਾਂਜੀ ਹਾਂਜੀ ਹਾਂਜੀ। ਕਾਰਨ ਹਾਂਜੀ ਹਾਂਜੀ, ਕਈ ਵਾਰ ਹੋ ਜਾਂਦਾ ਸੀ ਭਾਜੀ ਯਾਰ, ਮਾਤਾ ਕਈ ਵਾਰ ਗਲਤ ਸੰਗਤ 'ਚ ਬਹਿ ਜਾਂਦਾ ਹੁੰਦਾ ਸੀਗਾ। ਮਾਤਾ ਕਈ ਵਾਰ ਬੋਲਦੀ ਹੁੰਦੀ ਸੀ ਕਿ ਤੂੰ ਕਿਉਂ ਬਹਿੰਦਾ ਹੈ, ਤੇਰੀ ਆਵਾਜ਼ ਇੰਨੀ ਵਧੀਆ ਹੈ, ਤੂੰ ਇਹ ਪਾਸੇ ਆ, ਰਿਆਜ਼ ਕਰ, ਤੂੰ ਇਹ ਪਾਸੇ ਆ, ਤੂੰ ਇਹ ਪਾਸੇ ਕਿਉਂ ਜਾ ਰਿਹਾ?
ਰਿਆਜ਼ ਕਰ ਤੂੰ।
ਪਰ ਆਪਾਂ ਨੇ ਕਦੀ ਕੁਛ ਬੋਲਿਆ ਨਹੀਂ ਜੀ, ਮਾਤਾ ਦੇ ਅੱਗੇ ਕਦੀ ਬੋਲੇ ਨਹੀਂ। ਉਹ ਮਾਂ ਹੈ ਜੀ, ਉਹਦੇ ਅੱਗੇ ਕਦੀ ਬੋਲੇ ਨਹੀਂ। ਕਹਿ ਦੇਣਾ ਮਾਤਾ ਜੀ ਠੀਕ ਹੈ, ਕੋਈ ਗੱਲ ਨਹੀਂ ਹੈ, ਹੁਣ ਆਪਾਂ ਨਹੀਂ ਕਰੂੰਗੇ ਇੱਦਾਂ ਦੀ ਗੱਲ, ਹੁਣ ਨਹੀਂ ਹੋਏਗਾ ਇੱਦਾਂ ਦਾ।
ਜਿਵੇਂ ਹਾਂ, ਕਿਸੇ ਕਿਸੇ ਸਮੇਂ ਲੁਧਿਆਣਾ ਕਲਾਕਾਰਾਂ ਦਾ ਗੜ੍ਹ ਮੰਨਿਆ ਗਿਆ ਸੀ, ਕਿਉਂਕਿ ਲੁਧਿਆਣੇ ਦੇ ਵਿੱਚ ਕੋਈ ਇਹੋ ਜਿਹਾ ਪੰਜਾਬੀ ਨਾਮਵਰ ਗਾਇਕ ਨਹੀਂ ਜਿਹਦਾ ਆਫਿਸ ਨਹੀਂ ਹੈ, ਦਫ਼ਤਰ ਨਹੀਂ ਹੈ ਉੱਥੇ। ਪਰ ਜੇ ਅੱਜ ਦੀ ਗੱਲ ਕਰੀਏ ਤਾਂ ਮੋਹਾਲੀ ਨੂੰ ਸਭ ਤੋਂ ਵੱਡਾ ਗੜ੍ਹ ਮੰਨਿਆ ਜਾ ਸਕਦਾ ਹੈ ਕਲਾਕਾਰਾਂ ਦਾ, ਕਿਉਂਕਿ ਮੋਹਾਲੀ ਦੇ ਵਿੱਚ, ਮੋਹਾਲੀ ਸ਼ਹਿਰ ਦੇ ਵਿੱਚ ਹਰੇਕ ਉਹ ਕਲਾਕਾਰ ਜਿਹੜਾ ਅੱਜ ਸੁਰਖੀਆਂ ਦੇ ਵਿੱਚ ਹੈ ਜਾਂ ਟ੍ਰੈਂਡਿੰਗ ਦੇ ਵਿੱਚ ਹੈ, ਉਹ ਮੋਹਾਲੀ ਸ਼ਹਿਰ ਜਾਂ ਚੰਡੀਗੜ੍ਹ ਦੇ ਵਿੱਚ ਰਹਿ ਰਿਹਾ।
ਚੰਡੀਗੜ੍ਹ ਦੇ ਵਿੱਚ।
ਕਦੇ ਕਿਸੇ ਵੱਡੇ ਕਲਾਕਾਰ ਨਾਲ ਮੇਲ ਮਿਲਾਪ ਨਹੀਂ ਹੋਇਆ ਜਿਹਨੇ ਤੁਹਾਨੂੰ ਸੁਣਿਆ ਹੋਵੇ ਅਤੇ ਕਦੇ ਵਿਸ਼ਵਾਸ ਦਿੱਤਾ ਵਿੱਚ, ਵਿਸ਼ਵਾਸ 'ਚ ਲਿਆ ਹੋਵੇ ਵੀ ਯਾਰ ਤੂੰ ਮੇਰੇ ਨਾਲ ਆ ਜਾ, ਕਿਸੇ ਨਾ ਕਿਤੇ ਤੈਨੂੰ ਰਿਕਾਰਡ ਜ਼ਰੂਰ ਕਰਾਵਾਂਗੇ?
ਹਾਂ, ਇੱਕ ਵਾਰ ਮੈਨੂੰ ਸੁਰਜੀਤ ਭਾਜੀ ਮਿਲੇ ਸੀਗੇ। ਇੱਕ ਸੁਰਜੀਤ ਖਾਨ ਭਾਜੀ ਮਿਲੇ ਸੀਗੇ ਮੈਨੂੰ, ਬੈਂਕ 'ਚ ਲੱਗਿਆ ਹੋਇਆ ਸੀਗਾ ਜਦ ਮੈਂ ਉਸ ਟਾਈਮ, ਮੈਨੂੰ ਮਿਲੇ ਸੀਗੇ।
ਸੁਰਜੀਤ ਖਾਨ ਜਾਂ ਹੂੰ
ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਤੁਹਾਡੇ ਨਾਲ ਗੱਲ ਕਰਨੀ ਹੈ। ਕਹਿੰਦਾ ਹਾਂਜੀ ਹਾਂਜੀ ਬੋਲੋ। ਮੈਂ ਕਿਹਾ ਭਾਜੀ ਮੇਰੀ ਆਵਾਜ਼ ਅੱਛੀ ਹੈ, ਮੇਰੀ ਆਵਾਜ਼ ਸੁਣੋ, ਮੇਰੀ ਆਵਾਜ਼ ਸੁਣ ਕੇ ਮੈਨੂੰ ਦੇਖੋ ਜੀ ਮੇਰਾ ਕੁਛ ਬਣ ਸਕਦਾ।
ਹੂੰ
ਮੈਂ ਉਹਨਾਂ ਨੂੰ ਸੁਣਾਈ ਆਵਾਜ਼, ਉਹਨਾਂ ਨੇ ਮੈਨੂੰ ਆਪਣਾ ਨੰਬਰ ਵੀ ਦਿਆ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਮਹੀਨੇ ਡੇਢ ਮਹੀਨੇ ਬਾਅਦ ਫੋਨ ਕੀਤਾ ਅਤੇ ਉਹਨਾਂ ਦਾ ਨੰਬਰ ਬੰਦ ਸੀਗਾ, ਜਾਂ ਚੇਂਜ ਚੂੰਜ ਕਰ ਲਿਆ ਹੋਣਾ ਜਾਂ ਬਾਹਰ ਬੂਹਰ ਚਲੇ ਗਏ ਹੋਣੇ ਕਿਤੇ।
ਹੂੰ।
ਉੱਥੇ ਵੀ ਨਹੀਂ ਲੱਗਿਆ ਮੇਰਾ ਦੌਰ। ਅਤੇ ਇੱਕ ਵਾਰ ਮੈਂ ਮਾਸਟਰ ਸਲੀਮ ਭਾਜੀ ਨੂੰ ਸੁਣਾਈ ਫੋਨ 'ਤੇ, ਫੋਨ 'ਤੇ ਸੁਣਾਇਆ ਭਾਜੀ ਨੂੰ। ਉਹ ਵੀ ਬੈਂਕ 'ਚ ਸੁਣਾਇਆ ਸੀ, ਬੈਂਕ 'ਚ ਆਇਆ ਸੀ, ਉਹਨਾਂ ਨੇ ਅਕਾਊਂਟ ਖੁਲ੍ਹਾਉਣਾ ਸੀਗਾ।
ਕਦੇ ਕਦੇ ਮਿਲਣ ਦਾ ਨਹੀਂ ਮੌਕਾ ਮਿਲਿਆ ਸਲੀਮ ਨੂੰ?
ਸਲੀਮ ਨੂੰ ਮਿਲੇ ਜੀ, ਮਿਲਿਆ ਮੈਂ 16 ਸੈਕਟਰ ਮਿਲਿਆ। 16 ਸੈਕਟਰ ਵੀ ਮੈਂ ਕੰਪੀਟੀਸ਼ਨ ਲੜਿਆ, ਜੋ ਹੋਸਪਿਟਲ ਦੇ ਪਿੱਛੇ ਨਹੀਂ ਹੈ, ਹੋਸਪਿਟਲ ਦੇ ਪਿੱਛੇ, ਉੱਥੇ ਮੇਰਾ ਕੰਪੀਟੀਸ਼ਨ ਸੀਗਾ। ਉੱਥੇ ਭਾਜੀ ਨੇ ਮੈਨੂੰ ਸੁਣਿਆ। ਭਾਜੀ ਨੇ ਉੱਥੇ ਵੀ ਕਿਹਾ ਮੈਨੂੰ, ਤੂੰ ਬਹੁਤ ਸੁਰੀਲਾ ਗਾ ਰਿਹਾ, ਤੂੰ ਮੇਰਾ ਨੰਬਰ ਲੈ, ਤੂੰ ਬਹੁਤ ਸੁਰੀਲਾ ਗਾ ਰਿਹਾ, ਮੇਰੇ ਨਾਲ ਗੱਲ ਕਰੀਂ। ਇੱਕ ਕੀਤੀ ਮੈਂ ਗੱਲ ਭਾਜੀ ਨੂੰ, ਫੋਨ 'ਤੇ ਵੀ ਸੁਣਾਇਆ।
ਕੀਤੀ ਗੱਲ ਫਿਰ ਕਦੇ?
ਭਾਜੀ ਕਹਿੰਦਾ ਤੇਰੀ ਬਹੁਤ ਵਧੀਆ ਆਵਾਜ਼ ਹੈ, ਮੈਂ ਤੇਰੀ ਆਵਾਜ਼ ਦੀ ਕੋਈ ਕੰਪਲੇਂਟ ਨਹੀਂ ਕਰ ਰਿਹਾ, ਸੁਰ ਉੱਪਰ ਨੀਚੇ ਹੋ ਜਾਂਦਾ, ਕੋਈ ਗੱਲ ਨਹੀਂ, ਤੂੰ ਸਿੱਖਿਆ ਹੋਇਆ ਕਲਾਕਾਰ ਆ, ਸਮਝਿਆ ਹੋਇਆ, ਤੇਰੇ ਗਲੇ 'ਚ ਜਾਨ ਹੈਗੀ ਹੈ, ਠੀਕ ਹੈ, ਓਕੇ ਹੈ, ਰਿਆਜ਼ ਕਰ, ਰਿਆਜ਼ ਕਰਕੇ ਤੂੰ ਅੱਗੇ ਵੱਧ ਸਕਦਾ, ਪਰ ਰਿਆਜ਼ ਨਾ ਛੱਡੀ, ਰਿਆਜ਼ ਕਰ। ਉਹ ਤੋਂ ਬਾਅਦ ਮੈਂ ਕਿਹਾ ਠੀਕ ਹੈ ਭਾਜੀ। ਭਾਜੀ ਨੂੰ ਮੈਂ thank you ਕਿਹਾ, ਮੈਂ ਭਾਜੀ ਮੇਰੇ ਅੱਜ ਮੈਂ ਖੁਸ਼ ਹੋ ਗਿਆ, ਮੈਂ ਭਾਜੀ ਤੁਸੀਂ ਮੇਰੀ ਆਵਾਜ਼ ਸੁਣ ਲਈ, ਮੈਂ ਕਿਹਾ ਅੱਜ ਮੈਂ ਖੁਸ਼ ਹੋ ਗਿਆ, ਮੈਂ ਭਾਜੀ ਤੁਸੀਂ ਬਹੁਤ ਤੁਹਾਡਾ ਨਾਮ ਹੈ, ਮੈਂ ਤੁਹਾਡਾ ਬਹੁਤ ਤਕੜਾ ਫੈਨ ਹਾਂ, ਮੈਂ ਤੁਹਾਡਾ ਫੈਨ ਹਾਂ ਭਾਜੀ। ਕਹਿੰਦਾ thank you ਜੀ, ਕੋਈ ਗੱਲ ਨਹੀਂ ਹੈ, ਤੂੰ ਛੋਟਾ ਭਰਾ ਹੈ ਮੇਰਾ, ਕੋਈ ਚੱਕਰ ਨਹੀਂ ਹੈ, ਤੇਰਾ ਟੱਚ ਬਿਲਕੁਲ ਓਕੇ ਹੈ, ਓਕੇ ਹੈ, ਗਰਾਰੀਆਂ ਵੀ ਠੀਕ ਮਾਰਦਾ, ਓਕੇ ਮਾਰਦਾ ਮਤਲਬ ਕਿ।
ਤੇ ਹੁਣ
ਅਤੇ ਤੂੰ ਮੈਨੂੰ ਦੁਬਾਰੇ ਫੋਨ, ਦੁਬਾਰੇ ਮੈਂ ਭਾਜੀ ਨੂੰ ਤਿੰਨ ਚਾਰ ਵਾਰ ਫੋਨ ਲਾਇਆ। ਉਸ ਟਾਈਮ ਭਾਜੀ ਫਿਰ ਬਿਜ਼ੀ ਹੁੰਦੇ ਆ ਭਾਜੀ, ਭਾਜੀ ਦੇ ਮੈਨੇਜਰ ਨੇ ਚੱਕਿਆ, ਮੈਂ ਕਰਾਨਾ ਗੱਲ, ਕਰਾਨਾ ਗੱਲ, ਕਰਾਨਾ ਗੱਲ। ਉਹ ਤੋਂ ਬਾਅਦ ਭਾਜੀ ਨਾਲ ਗੱਲ ਨਹੀਂ ਹੋਈ ਫਿਰ ਮੇਰੀ ਜੀ।
ਮੁੜ ਕੇ ਗੱਲ ਨਹੀਂ ਹੋਈ। ਤੇ ਹੁਣ ਤੱਕ ਜੇ ਆਪਾਂ ਗੱਲ ਕਰੀਏ ਤੁਹਾਡੇ ਗੀਤਾਂ ਦੀ, ਤੁਸੀਂ ਜੋ ਕਹਿ ਲਓ ਨਾਮਵਰ ਗਾਇਕ ਨੇ ਉਹਨਾਂ ਦੇ ਗੀਤ ਸਾਨੂੰ ਸੁਣਾਏ ਨੇ। ਕਦੇ ਆਪਣੀ ਆਪਣੀ ਕਲਮ ਦਾ ਜਾਂ ਕਿਸੇ ਹੋਰ ਨਵੇਂ ਗੀਤਕਾਰ ਦਾ ਕੋਈ ਗਾਣਾ ਤੁਸੀਂ ਗਾਇਆ ਹੋਵੇ, ਉਹ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ, ਜਿਹੜਾ ਤੁਹਾਡਾ ਆਪ ਤੁਸੀਂ ਕੋਈ ਤਿਆਰ ਆਪਣੇ ਮਤਲਬ ਰਿਦਮ ਆਪ ਤਿਆਰ ਕੀਤੀ ਹੋਵੇ, ਮਿਊਜ਼ਿਕ ਆਪ ਤਿਆਰ ਕੀਤਾ ਹੋਵੇ ਜਾਂ ਲਿਖਿਆ ਆਪ ਹੋਵੇ।
ਉਹ ਤਾਂ ਭਾਜੀ ਮੈਂ ਕੀਤਾ ਨਹੀਂ ਕਦੀ। ਲਿਖਿਆ ਸੀਗਾ ਇੱਕ ਵਾਰ ਮੇਰੇ ਤੋਂ, ਪਰ ਮੇਰੇ ਤੋਂ ਬਣਿਆ ਨਹੀਂ ਉਹ ਗਾਣਾ, ਵਧੀਆ ਤਰੀਕੇ ਨਾਲ ਬਣਿਆ ਨਹੀਂ ਹੈ। ਪਰ ਇੱਕ ਬਣਾਇਆ ਸੀਗਾ, ਕਮਲ ਖਾਨ ਭਾਜੀ ਨੇ ਬਣਾਇਆ ਸੀਗਾ, ਉਹ ਮੈਂ ਤੁਹਾਨੂੰ ਸੁਣਾਉਂਦਾ ਭਾਜੀ। ਉਹ ਮਤਲਬ ਕਿ ਮੇਰੇ ਟੱਚ 'ਚ ਮਤਲਬ ਕਿ ਥੋੜ੍ਹਾ ਥੋੜ੍ਹਾ ਆ ਗਿਆ ਸੀਗਾ।
ਸੁਣਾਓ।
ਮੈਂ ਵੀ ਬਣਾਇਆ ਸੀਗਾ, ਕਮਲ ਭਾਜੀ ਨੇ ਵੀ ਥੋੜ੍ਹਾ, ਕਮਲ ਭਾਜੀ ਨੇ ਤਾਂ ਪੂਰਾ ਹੀ ਬਣਾ ਦਿੱਤਾ ਸੀ ਉਹ ਗਾਣਾ। ਉਹ ਮੈਂ ਤੁਹਾਨੂੰ ਸੁਣਾਉਂਦਾ, ਮਾਂ ਦੇ ਉੱਪਰ ਗਾਣਾ।
ਸੁਣਾਓ।
ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਉਹ ਮਾਵਾਂ ਕਈ ਕਈ ਲਾਡ ਲਡਾਉਂਦੀਆਂ, ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਹਾਏ ਉਹ ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ ਨੇ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਹੋ ਤੇਰੀ ਮਮਤਾ ਅਤੇ ਦੁਲਾਰ ਤੇਰਾ, ਉਹ ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਉਹ ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਲਈ ਦੇ ਸਕਦਾ ਮਾਂ ਤੇਰੇ ਅਹਿਸਾਨਾਂ ਦਾ ਮਾਣ। ਹਰ ਜਨਮ ਦੇਣ ਲਈ ਦੇ ਸਕਦਾ ਮਾਂ ਤੇਰੇ ਅਹਿਸਾਨਾਂ ਦਾ ਮਾਣ। ਤੂੰ ਪਾਕ ਪਵਿੱਤਰ ਥਾਂ ਵਰਗੀ ਮਾਂ, ਮਾਂ ਮੇਰੀ ਮਾਂ, ਮਾਂ।
ਅਗਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਰਸ਼ਕਾਂ ਨੂੰ ਤੁਹਾਡੇ ਬਾਰੇ ਇਹ ਕਹੀਏ ਕਿ ਨੌਜਵਾਨ ਕੁਝ ਮਤਲਬ ਇਸ ਲਾਈਨ ਦੇ ਵਿੱਚ ਅੱਗੇ ਆਉਣਾ ਚਾਹੁੰਦਾ, ਤੁਹਾਡਾ ਮਨ ਕਰਦਾ ਕਿ ਇਸ ਲਾਈਨ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤੁਸੀਂ?
ਜੀ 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 ਭਾਜੀ, ਮੇਰਾ ਬਹੁਤ ਮਨ ਕਰਦਾ ਹੈ ਕਿ ਮੈਂ ਵੀ ਦਰਸ਼ਕਾਂ ਨੂੰ ਕੁਛ ਸੁਣਾਵਾਂ, ਰੂਬਰੂ ਹੋਵਾਂ ਉਹਨਾਂ ਦੇ, ਉਹਨਾਂ ਨੂੰ ਮੇਰੀ ਆਵਾਜ਼ ਵਧੀਆ ਲੱਗੇ।
ਕਿ
ਮਿਹਨਤ ਕਰਨਾ ਚਾਹੁੰਦਾ ਭਾਜੀ, ਬਸ ਮੈਂ ਮਿਹਨਤ ਕਰਨੀ ਹੁਣ ਅੱਗੇ ਔਰ ਮਿਹਨਤ ਹੀ ਕਰਨੀ ਹੈ ਬਸ।
ਤੇ ਜੇ ਆਪਾਂ ਇੱਥੇ ਇੱਕ ਗੱਲ ਹੋਰ ਕਰ ਲਈਏ ਕਿ ਤੁਸੀਂ ਜਿਵੇਂ ਦੱਸਿਆ Voice of Punjab, ਮੈਂ ਪਹਿਲਾਂ ਟੌਪਿਕ ਇਹ ਗੱਲ ਕਰ ਚੁੱਕਿਆ ਕਿ ਜਿਹੜਾ ਵੀ ਕੋਈ ਪੰਜਵੇਂ ਰਾਊਂਡ ਜਾਂ ਮਤਲਬ ਸਟੂਡੀਓ ਰਾਊਂਡ ਤੱਕ ਪਹੁੰਚਿਆ, ਉਹ ਕਿਤੇ ਨਾ ਕਿਤੇ ਸਟਾਰ ਬਣੇ ਨੇ ਉਹ ਨੌਜਵਾਨ, ਕੁੜੀਆਂ ਹੋਣ ਭਾਵੇਂ ਮੁੰਡੇ ਹੋਣ।
ਹਾਂਜੀ ਹਾਂਜੀ
ਤੁਸੀਂ ਕਿੰਨਾ ਕੁ ਕਮਾਇਆ ਇਹ ਤੋਂ ਬਾਅਦ, ਮਤਲਬ ਜਿਵੇਂ ਜਾਗਰਣ ਵਗੈਰਾ ਕੀਤੇ ਆ ਜਾਂ ਕਿਸ ਤਰ੍ਹਾਂ, ਮਤਲਬ ਸਟੂਡੀਓ ਰਾਊਂਡ ਤੋਂ ਬਾਅਦ ਤੁਸੀਂ ਬਾਹਰ ਆਏ ਹੋ, ਚੰਡੀਗੜ੍ਹ ਰਹਿੰਦੇ ਹੋਏ ਜਾਗਰਣ ਕੀਤੇ ਨੇ ਜਾਂ ਕੋਈ ਹੋਰ ਸੂਫੀਆਨਾ ਮਹਿਫਲਾਂ ਕੀਤੀਆਂ ਨੇ, ਉਹਦੇ ਵਿੱਚ ਕਿੰਨੀ ਕੁ ਕਮਾਈ ਕੀਤੀ ਹੈ?
ਹਾਂਜੀ ਹਾਂਜੀ। ਉਹਦੇ ਵਿੱਚ ਭਾਜੀ ਜਿੱਦਾਂ ਮੈਂ ਸੂਫੀਆਨਾ ਮੈਂ ਜਾਗਰਣ 'ਚ ਜਾਂਦਾ, ਮੈਨੂੰ ਜਾਗਰਣ 'ਚ ਮਿਲ ਜਾਂਦੇ ਭਾਜੀ 3-4 ਹਜ਼ਾਰ ਰੁਪਏ ਮੈਨੂੰ ਮਿਲ ਜਾਂਦਾ, 2 ਕੁ ਘੰਟੇ ਦਾ ਮਿਲ ਜਾਂਦਾ ਮੈਨੂੰ। ਜਿੱਦਾਂ ਸੂਫੀਆਨਾ ਗਾਇਕੀ ਕਰਦਾ ਮੈਂ, ਪਹਿਲਾਂ ਰਿਆਜ਼ ਕਰਦਾ, ਰਿਆਜ਼ ਪ੍ਰੋਪਰ ਕਰਕੇ, ਜੇ ਮੈਨੂੰ ਪਤਾ ਹੁੰਦਾ ਕਿ ਮੈਂ ਇੱਥੇ ਜਾਣਾ ਅੱਜ, ਪੂਰੀ ਰਿਆਜ਼ ਕਰਦਾ ਮੈਂ, ਬੰਨ੍ਹ ਕੇ ਰਿਆਜ਼ ਕਰਦਾ ਪੂਰੀ, ਅਤੇ ਮੈਨੂੰ ਭਾਜੀ ਮੇਰਾ ਖਰਚਾ ਪਾਣੀ ਤਾਂ ਨਿਕਲ ਜਾਂਦਾ ਭਾਜੀ। ਬਸ ਮੈਂ ਖਰਚੇ
ਸਾਜ਼ੀਆਂ ਵਗੈਰਾ ਦਾ ਅਲੱਗ ਕੱਢ ਕੇ ਜਾਂ ਮਤਲਬ ਤੁਹਾਨੂੰ ਉਹ ਕਲਾਕਾਰ?
ਨਹੀਂ ਨਹੀਂ, ਮੈਨੂੰ ਆਪਣਾ ਮੈਨੂੰ 3-4 ਹਜ਼ਾਰ ਰੁਪਏ ਮਿਲ ਜਾਂਦਾ ਭਾਜੀ। ਹਾਂਜੀ ਹਾਂਜੀ, ਮੈਨੂੰ ਮਿਲ।
ਤੇ ਹੁਣ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਕਰ ਉਹਨਾਂ ਵੀਵਰਸ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ, ਤੁਹਾਡੀ ਸਪੋਰਟ ਕਰਨਾ ਚਾਹੁੰਦੇ ਹੋਣ, ਜਾਂ ਉਹ ਲੋਕ ਕੁਲਵੰਤ ਸਿੰਘ ਖੋਖਰ ਵਰਗੇ ਜਿਹੜਾ ਤੁਹਾਡੀ ਬਾਂਹ ਫੜ ਕੇ ਜਿਹੜੇ ਤੁਹਾਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਸ ਮੈਂ ਇਹੀ ਕਹਿਣਾ ਚਾਹੂੰਗਾ, ਮੈਂ ਭਾਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਰੂਬਰੂ ਕਰਾਇਆ ਜੀ ਤੁਹਾਡੇ ਅੱਗੇ, ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ। ਬਾਕੀ ਮੈਂ ਆਡੀਅੰਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਬਸ ਮੇਰੀ ਆਵਾਜ਼ ਸੁਣ ਕੇ ਜੀ ਮੈਨੂੰ ਬਸ ਅੱਗੇ ਵਧਣ ਦੀ ਮੈਨੂੰ ਇਜਾਜ਼ਤ ਦਿਓ ਜੀ, ਕਿ ਮੈਂ ਤੁਹਾਡੇ ਰੂਬਰੂ ਹੋਵਾਂ ਔਰ ਤੁਹਾਨੂੰ ਹੋਰ ਵਧੀਆ ਵਧੀਆ ਸੁਣਾਵਾਂ ਜੀ, ਮੈਂ ਆਪਣੀ ਆਵਾਜ਼ ਸੁਣਾਵਾਂ। ਜਿੰਨਾ ਕੁ ਮੈਨੂੰ ਗਾਣਾ ਆਉਂਦਾ ਜੀ, ਬਸ ਮੈਂ ਉਨੀ ਤੁਹਾਨੂੰ ਆਵਾਜ਼ ਆਪਣੀ ਸੁਣਾ ਦੂੰਗਾ ਜੀ। ਬਸ ਮੈਨੂੰ ਪਿਆਰ ਦਿਓ ਜੀ। ਬਸ ਮੈਂ ਤਾਂ ਇਹੀ ਕਹਿੰਦਾ ਜੀ, ਤੁਹਾਡੇ ਅੱਗੇ ਗੁਜ਼ਾਰਿਸ਼ ਕਰਦਾ ਜੀ, ਆਡੀਅੰਸ ਦੇ ਅੱਗੇ, ਕਿ ਮੈਨੂੰ ਅੱਗੇ ਵਧਾਓ ਜੀ। ਬਸ ਮੈਨੂੰ ਗਾਣ ਦਾ ਬਹੁਤ ਸ਼ੌਂਕ ਹੈ ਜੀ। ਬਸ ਮੈਂ ਆਪਣੇ ਮਾਤਾ ਪਿਤਾ ਦਾ ਜੀ ਥੋੜ੍ਹਾ ਨਾਮ ਰੋਸ਼ਨ ਕਰ ਦੇਵਾਂ ਜੀ। ਆਪਣੇ ਭਾਜੀ, ਮੇਰੇ ਭਾਜੀ ਬੈਠੇ ਨਾਲ, ਇਹਨਾਂ ਦਾ ਥੋੜ੍ਹਾ ਨਾਮ ਰੋਸ਼ਨ ਕਰ ਦੇਵਾਂ ਜੀ। ਬਸ ਧੰਨਵਾਦ ਕਰਦਾ ਜੀ ਤੁਹਾਡਾ ਮੈਂ ਸਾਰਿਆਂ ਦਾ ਜੀ।
ਇਹ ਬਾਈ ਸਾਡੇ ਨਾਲ ਬਰਿੰਦਰ ਸਿੰਘ ਤੇ ਕੁਲਵੰਤ ਸਿੰਘ ਖੋਖਰ, ਸਮਾਜ ਸੇਵੀ, New Chandigarh Welfare Society ਤੋਂ। ਇਸ ਨੌਜਵਾਨ ਨੂੰ ਅਸੀਂ ਅੱਜ ਤੁਹਾਡੇ ਰੂਬਰੂ ਕੀਤਾ ਹੈ, ਇਸ ਦਾ ਕੋਈ ਹੋਰ ਮਕਸਦ ਸੀ। ਕੁਝ ਗੱਲਾਂ ਪਰਦੇ ਦੀਆਂ ਹੁੰਦੀਆਂ ਨੇ, ਉਹ ਕਰਨੀਆਂ ਅਸੀਂ ਜ਼ਰੂਰੀ ਨਹੀਂ ਸਮਝੀਆਂ ਇਸ ਵੀਡੀਓ ਦੇ ਵਿੱਚ। ਅੱਜ ਇਸ ਨੌਜਵਾਨ ਨੂੰ ਤੁਹਾਡੇ ਰੂਬਰੂ ਕਰਨ ਦਾ ਸਾਡਾ ਵੱਡਾ ਮਕਸਦ ਇਹ ਹੈ ਕਿ ਇਸ ਨੌਜਵਾਨ ਨੂੰ ਕਿਤੇ ਨਾ ਕਿਤੇ ਪ੍ਰਮੋਟ ਕੀਤਾ ਜਾਵੇ। ਅਗਰ ਕੋਈ ਸਮਾਜ ਸੇਵੀ ਵੀਰ ਜਾਂ ਕੋਈ ਕੰਪਨੀ ਦਾ ਕੋਈ ਓਨਰ ਇਸ ਨੌਜਵਾਨ ਨੂੰ ਰਿਕਾਰਡ ਕਰਨਾ ਚਾਹੁੰਦਾ ਹੈ ਜਾਂ ਇਸ ਨੂੰ ਐਜ਼ ਏ ਇੱਕ ਸਿੰਗਰ ਦੇ ਤੌਰ ਤੇ ਪ੍ਰਮੋਸ਼ਨ ਕਰਨੀ ਚਾਹੁੰਦਾ ਕਿਸੇ ਆਪਣੇ ਗਾਣੇ ਜ਼ਰੀਏ ਜਾਂ ਮਤਲਬ ਆਪਣੀ ਕੰਪਨੀ ਜ਼ਰੀਏ ਜਾਂ ਫਿਰ ਸੱਭਿਆਚਾਰਕ ਮੇਲੇ ਜਾਂ ਜਾਗਰਣ ਜਾਂ ਸੂਫੀਆਨਾ ਮਹਿਫਲਾਂ ਦੇ ਵਿੱਚ ਇਸ ਨੂੰ ਸੁਣਨਾ ਚਾਹੁੰਦਾ ਹੈ, ਤਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਖੋਖਰ ਸਾਹਿਬ ਦਾ ਨੰਬਰ ਤੇ ਬਾਈ ਜੀ ਹੋਰਾਂ ਦਾ ਨੰਬਰ ਅਸੀਂ ਨਾਲ ਮੈਂਸ਼ਨ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਨੌਜਵਾਨ ਦੀ ਮਦਦ ਹੋ ਸਕੇ ਤੇ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਹੜੇ ਇਸ ਨੌਜਵਾਨ ਨੂੰ ਸੁਣ ਕੇ ਰਿਕਾਰਡ ਕਰਨਾ ਚਾਹੁੰਦੇ ਹੋਣ। ਮੈਂ ਸੀ New Chandigarh Media ਤੋਂ ਤੁਹਾਡੇ ਨਾਲ ਸਤਨਾਮ ਸਿੰਘ ਸਿਸਵਾਂ। ਧੰਨਵਾਦ ਜੀ।